ਵਿਧਾਨ ਸਭਾ ਸੈਸ਼ਨ ਸ਼ੁਰੂ ਹੁੰਦਿਆਂ ਵਿਰੋਧੀ ਧਿਰ ਦੇ ਨੇਤਾ ਹਰਵਿੰਦਰ ਸਿੰਘ ਫੂਲਕਾ ਨੇ ਸਰਕਾਰ ਦੀ ਨੀਅਤ ਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਫੂਲਕਾ ਨੇ ਸਰਕਾਰ ਤੇ ਆਰੋਪ ਲਗਾਇਆ ਕਿ ਸੱਤਾ ਧਿਰ ਮੁੱਦਿਆਂ ਤੇ ਉਸਾਰੂ ਬਹਿਸ ਤੋਂ ਭੱਜ ਰਹੀ ਹੈ, ਜੋ ਲੋਕਤੰਤਰ ਦਾ ਘਾਣ ਹੈ।
ਸਭ ਤੋਂ ਵੱਡੀ ਗੱਲ, ਜੋ ਫਾਰਮਰਜ਼ ਲੋਨ ਬਾਰੇ ਇਹਨਾਂ ਨੇ ਕਿਹਾ ਸੀ ਕਿ ਵੇਵ ਕਰਾਂਗੇ, ਸਿਰਫ ਇਹਨਾਂ ਨੇ ਕਿਹਾ ਕਿ ਸੇਲ ਆਫ ਲੈਂਡ ਦੇ ਉੱਤੇ ਐਕਟ ਬਣਾਵਾਂਗੇ, ਪਰ ਕੱਲਾ ਸੇਲ ਆਫ ਲੈਂਡ ਤੇ ਕੁਰਕੀ ਆਫ ਲੈਂਡ ਨਹੀਂ, ਜਿਹੜੇ ਫਾਰਮਰਸ ਦੂਜੇ ਲੋਨ ਲੈਂਦੇ ਆ, ਟਰੈਕਟਰ ਵਾਸਤੇ ਲੋਨ ਲੈਂਦੇ ਆ, ਐਗਰੀਕਲਚਰ ਇਕਵਿਪਮੈਂਟ ਵਾਸਤੇ ਲੋਨ ਲੈਂਦੇ ਆ, ਉਹਦੇ ਬਾਰੇ ਬਿਲਕੁਲ ਕੁਝ ਨਹੀਂ ਕਿਹਾ। ਔਰ ਇਹ ਜੋ ਗਲਤ ਇੰਪ੍ਰੈਸ਼ਨ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਕਿ ਤੁਹਾਡਾ ਕਰਜ਼ਾ ਮਾਫ ਹੋਏਗਾ ਤੇ ਤੁਸੀਂ ਉਹਦੀਆਂ ਕਿਸ਼ਤਾਂ ਨਾ ਦਿਓ, ਤੇ ਉਹ ਕਿਸ਼ਤਾਂ ਨਹੀਂ ਦੇ ਰਹੇ ਤਾਂ ਉਹਨਾਂ ਦੇ ਟਰੈਕਟਰ ਤੇ ਇਕਵਿਪਮੈਂਟ ਦੇ ਉੱਤੇ ਪੀਨਲ ਇੰਟਰਸਟ ਪਾ ਪਾ ਕੇ ਕੁਰਕੀ ਕਰ ਲੈਣੀ ਆ। ਇਹ ਗਵਰਨਮੈਂਟ ਦੀ ਬਹੁਤ ਵੱਡੀ ਇਸ ਦੇ ਵਿੱਚ ਜੋ ਪਬਲਿਕ ਨੂੰ ਗੁੰਮਰਾਹ ਕਰਨ ਵਾਲੀ ਹੈ।
ਫੂਲਕਾ ਨੇ ਦੋਸ਼ ਲਗਾਇਆ ਕਿ Congress ਨੇ ਝੂਠੇ ਵਾਅਦੇ ਕਰਕੇ ਸੱਤਾ ਜ਼ਰੂਰ ਹਥਿਆ ਲਈ ਹੈ, ਪਰ ਜੇਕਰ ਵਾਅਦੇ ਪੂਰੇ ਨਾ ਕੀਤੇ ਗਏ ਤਾਂ ਸਦਨ ਤੋਂ ਬਾਅਦ ਸੜਕਾਂ ਤੇ ਸਿਆਸੀ ਘੋਲ ਹੋਵੇਗਾ।
ਜੋ ਇਹ Congress ਦਾ ਮੈਨੀਫੈਸਟੋ ਸੀ, ਉਹਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਕਿ ਜੋ ਇਹਨਾਂ ਨੇ ਸਿਰਫ ਲੋਫਾ ਪੱਚੀ ਕੀਤੀ ਆ, ਜੋ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਵਾਅਦੇ ਸੀ ਉਹ ਪੂਰੇ ਨਹੀਂ ਕੀਤੇ।
ਦੱਸ ਦਈਏ ਕਿ ਮੰਗਲਵਾਰ ਨੂੰ ਰਾਜਪਾਲ ਵੀਪੀ ਬਦਨੌਰ ਦੇ ਨਾਲ ਸਦਨ ਦੀ ਕਾਰਵਾਈ ਸ਼ੁਰੂ ਹੋਈ, ਜਿਸ ਤੋਂ ਬਾਅਦ ਆਪ ਨੇਤਾ ਨੇ ਸਰਕਾਰ ਤੇ ਸਿਆਸੀ ਹਮਲਾ ਬੋਲ ਦਿੱਤਾ।